ਪਿੰਡ ਕੁੰਨਰਾਂ ਜ਼ਿਲ੍ਹਾ ਸੰਗਰੂਰ ਦੀ ਇਹ ਸੰਗਤ ਜਿਹੜੀ ਕਿ ਦਸ ਟਰਾਲੀਆਂ ਲੈ ਕੇ ਜਾ ਰਹੀ ਹੈ ਸੁਲਤਾਨਪੁਰ ਲੋਧੀ ਦੇ ਇਲਾਕੇ ਦੇ ਵਿੱਚ, ਜਿਹਦੇ ਵਿੱਚ ਇਹਨਾਂ ਨੇ ਅ, ਘਰੇਲੂ ਰਸਦ ਦਾ ਸਮਾਨ, ਪਸ਼ੂਆਂ ਦੀ ਲੋੜ ਦਾ ਸਮਾਨ ਤੇ ਹੋਰ ਹਰ ਇੱਕ ਤਰ੍ਹਾਂ ਦੀ ਘਰੇਲੂ ਰ- ਅ, ਲੋੜ ਦਾ ਸਮਾਨ ਹੈ ਜਿਹੜਾ ਇਹਨਾਂ ਨੇ ਭਰਿਆ ਹੋਇਆ ਹੈ। ਸੋ ਮੈਂ ਦਿਖਾ ਕੈਮਰਾਮੈਨ ਨੂੰ ਕਹੂੰਗਾ ਕਿ ਇਹਨਾਂ ਨੌਜਵਾਨਾਂ ਦੀ, ਬਜ਼ੁਰਗਾਂ ਦੀ ਇੱਕ ਵਾਰ ਤਸਵੀਰ ਸਾਰਿਆਂ ਨੂੰ ਦਿਖਾ ਦਿਓ। ਔਰ ਅਸੀਂ ਨਤਮਸਤਕ ਹੈ ਪਿੰਡ ਕੁੰਨਰਾਂ ਦੀ ਸਾਰੀ ਸੰਗਤ ਦੇ ਆਪਣੇ G D B news channel ਵੱਲੋਂ ਕਿ ਇਹ ਸੰਗਤ ਹੈ ਜਿਹੜੀ ਆਪਣਾ ਪੱਕਿਆ ਹੋਇਆ ਝੋਨਾ ਖੇਤਾਂ ਦੇ ਵਿੱਚ ਛੱਡ ਕੇ ਅੱਜ ਆਪਣੇ ਉਹਨਾਂ ਭਰਾਵਾਂ ਦਾ ਸਹਾਰਾ ਬਣਨ ਲਈ ਜਾ ਰਹੇ ਨੇ ਜਿਨ੍ਹਾਂ ਨੂੰ ਕੁਦਰਤ ਨੇ ਇੱਕ ਮਾਰ ਮਾਰੀ ਹੈ। ਮੈਂ ਪਹਿਲਾਂ ਵੀ ਇਹ ਗੱਲ ਕਹੀ ਹੈ ਕਿ ਅੱਜ ਉਹ ਕੁਦਰਤ ਜਿਹਨੇ ਐਡੀ ਵੱਡੀ ਮਾਰ ਪਾਈ ਹੈ, ਉਹ ਕੁਦਰਤ ਵੀ ਪੰਜਾਬੀਆਂ ਦੇ ਹੌਸਲੇ ਅੱਗੇ ਦੀ ਦਾਦ ਦੇ ਰਹੀ ਹੋਊਗੀ ਕਿ ਇਹਨਾਂ ਪੰਜਾਬੀਆਂ ਨੇ ਆ ਕਿੱਡੇ ਜੇਰੇ ਦੇ ਨਾਲ ਜਿਹੜਾ ਹੈਗਾ ਇਸ ਤਰਾਸਦੀ ਦਾ ਸਾਹਮਣਾ ਕੀਤਾ ਹੈ। ਔਰ ਜਿਹੜੇ ਆਪਣੇ ਭਰਾ ਇਸ ਤਰਾਸਦੀ ਦੇ ਵਿੱਚ ਰੁੜ ਗਏ ਜਾਂ ਉਹਨਾਂ ਦੀਆਂ ਜ਼ਮੀਨਾਂ ਜਾਂ ਉਹਨਾਂ ਦੀਆਂ ਫਸਲਾਂ ਖਰਾਬ ਹੋ ਗਈਆਂ, ਉਹਨਾਂ ਦੀ ਬਾਂਹ ਫੜ ਲਈ ਇਹਨਾਂ ਨੇ ਤੇ ਅੱਜ ਪੰਜਾਬ ਹੈ ਜਿਹੜਾ ਇੱਕ ਮਿਸਾਲ ਬਣ ਕੇ ਪੂਰੀ ਦੁਨੀਆ ਦੇ ਵਿੱਚ ਉੱਭਰ ਰਿਹਾ ਹੈ। ਔਰ ਇਸ ਵੇਲੇ ਸਾਰੀ ਸੰਗਤ ਪਹੁੰਚੀ ਹੈ ਮਾਨ ਹਵੇਲੀ ਢਾਬਾ, ਜਿਹੜਾ ਕਿ ਕੇ ਐਸ ਮਾਨ ਜੀ ਦਾ ਢਾਬਾ ਹੈਗਾ ਹੈ। ਔਰ ਉਹਨਾਂ ਵੱਲੋਂ ਇਹ ਐਲਾਨ ਕੀਤਾ ਗਿਆ ਸੀ ਅੱਜ ਤੋਂ ਮਹੀਨਾ ਪਹਿਲਾਂ ਜਦੋਂ ਹੜ੍ਹ ਆਏ ਸੀ ਕਿ ਜਿੰਨੇ ਵੀ ਲੋਕ ਅ, ਹੜ੍ਹ ਪੀੜਤਾਂ ਦੀ ਮਦਦ ਲਈ ਜਾਣਗੇ, ਉਹਨਾਂ ਲਈ ਮੁਫਤ ਚਾਹ ਪਾਣੀ ਲੰਗਰ ਦਾ ਪ੍ਰਬੰਧ ਜਿਹੜਾ ਇਸ ਮਾਨ ਹਵੇਲੀ ਢਾਬੇ ਤੇ ਕੀਤਾ ਜਾਊਗਾ। ਸੋ ਉਸੇ ਵਾਅਦੇ ਨੂੰ ਪੂਰਾ ਕਰਦਿਆਂ ਅੱਜ ਇਹਨਾਂ ਵੱਲੋਂ ਅ, ਅਸੀਂ ਕੁਦਰਤੀ ਕੋਟ ਈਸੇ ਖਾਂ ਜਾ ਰਹੇ ਸੀ ਤਾਂ ਦੇਖਿਆ ਕਿ ਬੜੀ ਸੰਗਤ ਇੱਥੇ ਰੁਕੀ ਹੋਈ ਹੈ, ਤਾਂ ਉਹਦੀ ਕਵਰੇਜ ਕਰਨ ਲਈ ਰੁਕੇ ਹਾਂ। ਹਾਂਜੀ ਮਾਨ ਸਾਹਿਬ, ਬਹੁਤ ਬਹੁਤ ਧੰਨਵਾਦ ਹੈ ਜੀ ਤੁਹਾਡਾ, ਤੁਸੀਂ ਆਪਣੀ ਵਚਨਾਂ ਦੇ ਉੱਤੇ ਜਿਹੜਾ ਪੂਰਾ ਉਤਰ ਰਹੇ ਹੋ, ਕੀ ਕਹਿਣਾ ਚਾਹੋਗੇ ਜੀ?
ਦੇਖੋ ਜੀ, ਕਰਨ ਕਰਾਉਣ ਵਾਲਾ ਆਪੇ ਆਪ, ਅਸੀਂ ਕੌਣ ਹੁੰਨੇ ਆ ਕਿਸੇ ਦੇ ਕਰਨ ਵਾਲੇ? ਸੋ ਪ੍ਰਮਾਤਮਾ ਹੈ। ਸੋ ਸਾਡਾ ਫਰਜ਼ ਬਣਦਾ ਸੀ, ਜੇ ਪੰਜਾਬ ਤੇ ਔਖੀ ਘੜੀ ਅੱਜ ਆਈ ਆ, ਔਖਾ ਟਾਈਮ ਆਇਆ, ਸੋ ਅਸੀਂ ਜੇ ਪੰਜਾਬੀ ਇੱਕ ਦੂਜੇ ਨਾਲ ਮੋਢਾ ਨਾਲ ਮੋਢਾ ਲਾ ਕੇ ਨਾ ਖੜਾਂਗੇ ਤੇ ਕੌਣ ਖੜੂਗਾ?
ਬਿਲਕੁਲ।
ਸੋ ਸਾਡੇ ਬਾਹਰਲੀਆਂ ਸਟੇਟਾਂ ਵਾਲੇ ਆ ਕੇ ਸਾਡੇ ਨਾਲ ਖੜ ਗਏ ਮੋਢੇ ਨਾਲ ਮੋਢਾ ਲਾ ਕੇ। ਰਾਜਸਥਾਨ ਦੇ ਐਮਐਲਏ ਇੱਥੇ ਆਏ ਆ, ਸੋ ਮੁਸਲਮ ਭਾਈਚਾਰਾ ਸਾਡੇ ਨਾਲ ਖੜਾ ਤੇ ਸਾਡੇ ਪੰਜਾਬੀ ਜਿਹੜੇ ਸਾਡੇ ਜਿਨ੍ਹਾਂ ਦੇ ਸਾਨੂੰ ਮਾਣ ਸੀ, ਅਸੀਂ ਵੋਟਾਂ ਪਾ ਕੇ ਜਿਨ੍ਹਾਂ ਨੂੰ ਬਣਾਇਆ ਸੀ, ਅੱਜ ਉਹ ਸਾਡੇ ਤੋਂ ਦੂਰ ਹੋ ਗਏ, ਉਹਨਾਂ ਸਾਡੇ ਤੋਂ ਮੁੱਖ ਮੋੜ ਲਿਆ।
ਬਿਲਕੁਲ।
ਸੋ ਅਸੀਂ ਜੇ ਆਪਸ ਦੇ ਵਿੱਚ ਇੱਕ ਏਕਤਾ ਨਾ ਰੱਖਾਂਗੇ ਤੇ ਪੰਜਾਬ ਨੂੰ ਕੌਣ ਬਚਾਊਗਾ? ਸੋ ਸਾਡਾ ਜਿੰਨਾ ਫਰਜ਼ ਬਣਦਾ, ਅਸੀਂ ਜਿੰਨੇ ਜੋਗੇ ਹੈਗੇ ਆ, ਸੋ ਅਸੀਂ ਹੜ੍ਹਾਂ ਦੇ ਵਿੱਚ ਇੱਕ ਐਲਾਨ ਕੀਤਾ ਸੀ ਵੀ ਜਿੰਨੀ ਵੀ ਸੰਗਤ ਆ, ਜਿੰਨੇ ਵੀ ਹੜ੍ਹ ਪੀੜਤਾਂ ਲਈ ਸਮੱਗਰੀ ਲੈ ਕੇ ਇੱਥੋਂ ਜਾ ਰਹੇ ਆ, ਇੱਥੇ ਆ ਕੇ ਰੁਕੋ, ਰਾਤ ਰਹਿਣ ਦਾ ਪ੍ਰਬੰਧ ਆ। ਜਿੰਨੀਆਂ ਵੀ ਟਰੈਕਟਰ ਟਰਾਲੀਆਂ, ਕਿਸੇ ਨੂੰ ਕਿਸੇ ਤਰ੍ਹਾਂ ਦੀ ਪ੍ਰੋਬਲਮ ਆਉਂਦੀ, ਅਸੀਂ ਉਹਨਾਂ ਦੇ ਸਨਮੁਖ ਆ। ਸੋ ਇੱਥੇ ਰੋਟੀ ਪਾਣੀ, ਚਾਹ ਪਾਣੀ, ਨਹਾਉਣ ਧੋਣ ਸਭ ਕੁਝ ਫ੍ਰੀ ਆ। ਸੋ ਸਾਡੇ ਤੋਂ ਜਿੰਨਾ ਹੋ ਸਕਦਾ, ਕਿਉਂਕਿ ਕਰਨ ਕਰਵਾਉਣ ਵਾਲਾ ਉਹ ਪ੍ਰਮਾਤਮਾ, ਅਸੀਂ ਕੁਝ ਨਹੀਂ ਕਰਨ ਵਾਲੇ। ਸੋ ਇਹਨਾਂ ਨੇ ਆਪਣੇ ਕਰਮਾਂ ਦਾ ਖਾਣਾ, ਸੋ ਇੱਕ ਇੱਕ ਸਬੱਬ ਬਣਦਾ, ਪਰ ਸਾਡਾ ਸਾਰਿਆਂ ਦਾ ਫਰਜ਼ ਬਣਦਾ ਔਖੀ ਘੜੀ ਵਿੱਚ ਅਸੀਂ ਇੱਕ ਦੂਸਰੇ ਦਾ ਸਾਥ ਦਈਏ। ਸੋ ਮੈਂ ਤਾਂ ਇਹੀ ਕਹੂੰਗਾ ਵੀ ਚੜ੍ਹਦੀ ਕਲਾ 'ਚ ਪੰਜਾਬ ਸੀ ਤੇ ਚੜ੍ਹਦੀ 'ਚ ਰਹਿਣਾ, ਗੰਦੀਆਂ ਸਿਆਸਤਾਂ ਤੋਂ ਕਦੇ ਨਾ ਪੰਜਾਬ ਢਹਿਣਾ। ਸੋ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਸੋ ਬੋਲੇ ਸੋ ਨਿਹਾਲ। ਲਓ ਵੀ ਜਿੰਨੀ ਵੀ ਸੰਗਤ ਆਈ ਆ, ਸਾਰਿਆਂ ਨੂੰ ਮਾਣ ਹਵੇਲੀ ਢਾਬੇ ਵੱਲੋਂ ਜੀ ਆਇਆਂ ਨੂੰ। ਸੋ ਨਿੱਘਾ ਸਵਾਗਤ ਕਰਦੇ ਹਾਂ ਤੇ ਚਰਨ ਪਾਓ ਸਾਡੀ ਕੁਟੀਆ 'ਚ। ਸੋ ਆਜੋ ਜੀ।
ਹਾਂਜੀ ਹਾਂਜੀ, ਅੰਦਰ ਜਾਣ ਤੋਂ ਪਹਿਲਾਂ ਅਸੀਂ ਇੱਕ ਦੋ ਗੱਲਾਂ ਇਹਨਾਂ ਦੇ ਨਾਲ ਕਰਨਾ ਚਾਹੁੰਦੇ ਮਾਨ ਸਾਹਿਬ।
ਜਰੂਰ ਜਰੂਰ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਸ਼ੁਭ ਨਾਮ ਹੈ ਜੀ ਆਪਣਾ?
ਉਹਨਾਂ ਨਾਇਬ ਸਿੰਘ ਜੀ।
ਅ, ਆਪਣੇ ਪਿੰਡ ਦਾ ਨਾਂ ਕੀ ਹੈ ਜੀ?
ਕੁੰਨਰਾਂ ਜੀ।
ਪ- ਜ਼ਿਲ੍ਹਾ?
ਸੰਗਰੂਰ।
ਅ, ਤੁਸੀਂ ਅੱਜ ਜਾ ਰਹੇ ਹੋ, ਕਿਹੜੇ ਇਲਾਕੇ 'ਚ ਜਾ ਰਹੇ ਹੋ?
ਅਸੀਂ ਆਪਣਾ ਸੁਲਤਾਨਪੁਰ ਲੋਧੀ।
ਸੁਲਤਾਨਪੁਰ ਲੋਧੀ। ਤੇ ਕੀ ਲੈ ਕੇ ਜਾ ਰਹੇ ਹੋ ਉੱਥੇ ਤੁਸੀਂ?
ਇਹਦੇ ਚਾਰ ਵੀ ਹੈਗਾ ਜੀ, ਤੂੜੀ ਹੈਗੀ ਆ ਜੀ, ਦਸ ਟਰਾਲੀਆਂ ਨੇ ਜੀ।
ਅੱਛਾ।
ਸਾਰਾ ਕੁਝ ਹੋਰ ਵੀ ਸਮਾਨ ਰਾਸ਼ਨ ਵਿੱਚ ਹੈਗਾ।
ਘਰ ਦਾ ਰਾਸ਼ਨ ਸਮਾਨ ਵਗੈਰਾ ਸਾਰਾ ਕੁਝ ਹੈਗਾ।
ਹਾਂਜੀ।
ਤੇ ਪੂਰੇ ਪਿੰਡ ਨੇ ਸਹਿਯੋਗ ਦਿੱਤਾ
ਸਾਰੇ ਪਿੰਡ ਨੇ ਜੀ, ਕੋਈ ਪਾਰਟੀ ਬਾਜੀ ਨਹੀਂ, ਕੋਈ ਕਮੇਟੀ ਨਹੀਂ, ਕੁਝ ਨਹੀਂ, ਸਾਰਾ ਇੱਕ ਇੱਕ ਬੱਚਾ ਸਾਰਾ ਸਾਥ ਦਿੱਤਾ ਸਾਰਾ
ਪਿੰਡ ਰਲ ਮਿਲ ਕੇ।
ਅੱਛਾ ਜੀ।
ਹਾਂਜੀ।
ਤੇ ਕੋਈ ਉੱਥੇ ਜਿਹੜੀਆਂ ਜ਼ਮੀਨਾਂ ਪੱਧਰੀਆਂ ਵਗੈਰਾ ਕਰਨ ਦਾ ਜਾਂ ਹੋਰ ਉਸ ਤਰ੍ਹਾਂ ਦਾ ਵੀ ਕੋਈ ਪ੍ਰੋਗਰਾਮ ਹੈ?
ਸਾਡਾ ਕੋਈ ਪ੍ਰੋਗਰਾਮ ਨਹੀਂ ਹੈਗਾ।
ਤੁਸੀਂ ਜਾਣੀ ਦੀ ਸੁਲਤਾਨਪੁਰ ਲੋਧੀ ਦੇ ਪਿੰਡਾਂ 'ਚ ਜਾ ਰਹੇ ਹੋ ਅੱਜ?
ਹਾਂਜੀ ਹਾਂ, ਪਹਿਲਾਂ ਸਾਡੇ ਬੰਦੇ ਜਾ ਕੇ ਵੀ ਆਏ ਨੇ ਇੱਕ ਗੱਡੀ ਲੈ ਕੇ, ਉਹ ਦੇਖ ਕੇ ਆਏ ਨੇ, ਜਿੱਥੇ ਲੋੜ ਆ ਗਈ ਉੱਥੇ ਸਮਾਨ ਅਸੀਂ ਭੇਜਾਂਗੇ।
ਜਾਣੀ ਦੀ ਉੱਥੇ ਹੀ ਲੈ ਕੇ ਜਾਓਗੇ ਜਿੱਥੇ ਲੋੜ ਹੈ ਇਸ ਵੇਲੇ।
ਹਾਂਜੀ, ਹਾਂਜੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਜਗਜੀਤ ਸਿੰਘ ਹੈ ਜੀ।
ਵੀਰ ਜੀ, ਅੱਜ ਤੁਸੀਂ ਜਾ ਰਹੇ ਹੋ ਸੁਲਤਾਨਪੁਰ ਲੋਧੀ ਦੇ ਵਿੱਚ ਆਪਣੇ ਪੰਜਾਬੀ ਭਰਾਵਾਂ ਦੀ ਬਾਂਹ ਫੜਨ ਵਾਸਤੇ, ਉਹਨਾਂ ਦੇ ਲਈ ਸਹਾਇਤਾ ਲੈ ਕੇ ਜਾ ਰਹੇ ਹੋ, ਕੀ ਕਹਿਣਾ ਚਾਹੋਗੇ?
ਕਹਿਣਾ ਕੀ ਚਾਹਾਂਗੇ ਜੀ, ਦੇਖੋ ਪਰਮਾਤਮਾ ਦਾ ਕਹਿਰ ਹੈ ਜੀ, ਕਿਤੇ ਵੀ ਉਧਰ ਆਇਆ ਪਾਣੀ ਦਾ ਤੇ ਉਧਰ ਸਾਡਾ ਫਰਜ਼ ਬਣਦਾ ਗਾ ਵੀ ਆਪਦੇ ਭਾਈਆਂ ਨਾਲ ਖੜਨ ਦਾ।
ਬਿਲਕੁਲ।
ਤੇ ਉਹ ਸਾਡੇ ਸਾਰੇ ਨਗਰ ਦੀ ਮਤਲਬ ਕਿ ਇਕੱਤਰਤਾ ਹੋਈ, ਉੱਥੇ ਇਹੀ ਫੈਸਲਾ ਹੋਇਆ ਵੀ ਆਪਾਂ ਵੀ ਸੇਵਾ ਲੈ ਕੇ ਕੁਛ ਨਾ ਕੁਛ ਜਾਵਾਂਗੇ। ਤੇ ਉੱਥੇ ਅਸੀਂ ਫਿਰ ਪਹਿਲਾਂ ਪਤਾ ਵੀ ਕਰਕੇ ਆਏਗੇ, ਉਹ ਕਹਿੰਦੇ ਵੀ ਸਾਡੇ ਡੰਗਰ ਪਸ਼ੂ ਨੂੰ ਚਾਰੇ ਵਾਸਤੇ ਵੀ ਬਹੁਤ ਔਖਾ ਹੈਗਾ। ਇਸ ਕਰਕੇ ਸਾਰੇ ਸਾਡਾ ਸਾਰੇ ਪਿੰਡ ਦੇ ਸਹਿਯੋਗ ਨਾਲ, ਨੌਜਵਾਨਾਂ ਦੇ ਨਾਲ, ਬਜ਼ੁਰਗਾਂ ਨਾਲ, ਸਾਰੇ ਲਗਭਗ ਹਰ ਇੱਕ ਭਾਈਚਾਰਾ ਐਸਸੀ ਬੀਸੀ ਸਾਰੇ ਇਕੱਠੇ ਹੋ ਕੇ ਅੱਜ ਰਾਸ਼ਨ ਲੈ ਕੇ ਸਾਰੇ ਨੇ ਸਭ ਬਹੁਤ ਸੇਵਾ ਕੀਤੀ ਹੈ ਜੀ, ਬਹੁਤ ਵੱਧ ਤੋਂ ਵੱਧ।
ਜਿਹੜਾ ਜਿੰਨੀ ਜੋਗਾ ਸੀ ਉਹਨੇ ਉਹਨੇ ਸਹਾਇਤਾ ਕੀਤੀ। ਤੇ ਕਿੰਨੇ ਅ, ਅ, ਕੀ ਕਹਿਣਾ ਚਾਹੋਗੇ ਤੁਸੀਂ ਹੋਰ ਪੰਜਾਬੀ ਲੋਕਾਂ ਨੂੰ ਕੀ ਕਹਿਣਾ ਚਾਹੋਗੇ? ਵੈਸੇ ਤਾਂ ਪੰਜਾਬ ਦੇ ਸਾਰੇ ਲੋਕ ਬਹੁਤ ਮਦਦ ਕਰ ਰਹੇ ਆ, ਖਾਸ ਤੌਰ ਤੇ ਨੌਜਵਾਨਾਂ ਲਈ ਕਿਸ ਨੇ ਸੁਨੇਹਾ ਦੇਣਾ ਚਾਹੋਗੇ?
ਨਹੀਂ, ਬਹੁਤ ਮਦਦ ਹੈ ਜੀ, ਆਹ ਵੱਧ ਚੜ੍ਹ ਕੇ ਅੱਗੇ ਤੋਂ ਜੀ ਨੌਜਵਾਨਾਂ ਨੂੰ ਬਹੁਤ ਅੱਗੇ ਆਉਣਾ ਚਾਹੀਦਾ ਜੀ ਇਸ ਸੇਵਾ ਲਈ, ਬਹੁਤ ਚੰਗੀ ਗੱਲ ਹੈ ਜੀ।
ਠੀਕ ਹੈ, ਠੀਕ ਹੈ, ਠੀਕ ਹੈ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ। ਕੀ ਨਾਮ ਹੈ ਜੀ ਆਪਣਾ? ਥੋੜਾ ਜਿਹਾ ਉੱਚੀ ਬੋਲੋ।
ਬਲਵਿੰਦਰ ਸਿੰਘ ਜੀ।
ਬਲਵਿੰਦਰ ਸਿੰਘ ਜੀ, ਅ, ਪਿੰਡ ਕੁੰਨਰਾਂ ਤੋਂ ਹੀ ਆ ਜੀ?
ਪਿੰਡ ਕੁੰਨਰਾ, ਸੰਤ ਬਾਬਾ ਦਰ ਸਿੰਘ ਦੀ ਮਸਤ ਸਾਹਿਬ ਦੀ ਧਰਤੀ ਤੋਂ।
ਅੱਛਾ, ਠੀਕ ਹੈ ਜੀ, ਠੀਕ ਹੈ। ਅੱਜ ਤੁਸੀਂ ਜਾ ਰਹੇ ਹੋ ਸੁਲਤਾਨਪੁਰ ਲੋਧੀ?
ਸੁਲਤਾਨਪੁਰ ਲੋਧੀ, ਹਾਂਜੀ।
ਠੀਕ ਹੈ ਜੀ, ਠੀਕ ਹੈ। ਤੇ ਅੱਜ ਹੀ ਵਾਪਸ ਆ ਜਾਣਾ ਕਿ ਕੱਲ ਨੂੰ ਆਓਗੇ?
ਨਹੀਂ ਜੀ, ਕੱਲ੍ਹ ਵਾਪਸ ਆਵਾਂਗੇ।
ਅੱਜ ਫਿਰ ਤੁਸੀਂ ਉਹ ਜਿਹੜੇ ਪਿੰਡ ਆਇਡੈਂਟੀਫਾਈ ਕੀਤੇ, ਉਹਨਾਂ ਪਿੰਡਾਂ ਦੇ ਵਿੱਚ ਰਾਸ਼ਨ ਲੈ ਕੇ ਜਾ ਰਹੇ?
ਦੇਖਾਂਗੇ ਜੇ ਤਾਂ ਹੁਣ ਟਾਈਮ ਰਹੇਗਾ ਠੀਕ, ਉੱਥੇ ਜਾਵਾਂਗੇ ਜੀ, ਨਹੀਂ ਸੁਲਤਾਨਪੁਰ ਲੋਧੀ ਗੁਰਦੁਆਰਾ ਸਾਹਿਬ ਜਾਵਾਂਗੇ।
ਨਹੀਂ ਸਵੇਰੇ।
ਸੁਲਤਾਨਪੁਰ ਲੋਧੀ ਗੁਰਦੁਆਰਾ ਸਾਹਿਬ। ਇੱਥੇ ਮਾਨ ਹਵੇਲੀ ਢਾਬੇ ਤੇ ਆਏ ਹੋ, ਤੁਹਾਡੇ ਲਈ ਚਾਹ ਪਾਣੀ ਦਾ ਪ੍ਰਬੰਧ ਕੀਤਾ ਇਹਨਾਂ ਨੇ, ਰੋਟੀ ਪਾਣੀ ਦਾ ਪ੍ਰਬੰਧ ਕੀਤਾ ਹੋਇਆ। ਕਿੱਦਾਂ ਦਾ ਮਹਿਸੂਸ ਹੋ ਰਿਹਾ?
ਬਹੁਤ ਵਧੀਆ।
ਧੰਨਵਾਦ।
ਚੰਗਾ ਲੱਗਿਆ?
ਬਹੁਤ ਵਧੀਆ, ਬਹੁਤ ਵਧੀਆ, ਬਹੁਤ ਧੰਨਵਾਦ ਇਹਨਾਂ ਦਾ ਜੀ।
ਆਓ, ਚੰਗਾ ਲੱਗਦਾ ਹੈ ਕਿ ਜਦੋਂ ਅਸੀਂ ਸੇਵਾ ਕਰ ਰਹੇ ਹਾਂ ਤੇ ਗਾਂਹ ਸਾਨੂੰ ਸੇਵਾ ਵਾਲੇ ਹੋਰ ਟੱਕਰ ਜਾਂਦੇ ਆ ਤਾਂ ਚੰਗਾ ਲੱਗਦਾ ਹੈ ਨਾ। ਤੇ ਚਲੋ ਆਓ ਫਿਰ ਹੁਣ ਚਾਹ ਪਾਣੀ ਪੀਏ ਜੀ, ਆਪਾਂ ਰੋਟੀ ਪਾਣੀ ਛਕੀਏ, ਆ ਜਾਓ ਜੀ। ਸੋ ਤੁਸੀਂ ਦੇਖਿਆ ਕਿ ਜੋ ਪਿੰਡ ਕੁੰਨਰਾਂ ਜ਼ਿਲ੍ਹਾ ਸੰਗਰੂਰ ਦੀ ਇਹ ਸੰਗਤ ਸੁਲਤਾਨਪੁਰ ਲੋਧੀ ਦੇ ਇਲਾਕੇ ਦੇ ਵਿੱਚ ਜਾ ਰਹੀ ਹੈ। ਮੈਂ ਤਾਂ ਕੈਮਰਾਮੈਨ ਨੂੰ ਦਿਖਾਉਣਾ ਚਾਹੂੰਗਾ ਕਿ ਇੱਕ ਇੱਕ ਟਰੈਕਟਰ ਦੇ ਮਗਰ ਦੋ ਦੋ ਟਰਾਲੀਆਂ ਪਾ ਕੇ ਟੋਟਲ ਦਸ ਟਰਾਲੀਆਂ ਜਿਹੜੀਆਂ ਹੈਗੀਆਂ ਇਹ ਰਾਸ਼ਨ ਦੀਆਂ ਜਾਂ ਪਸ਼ੂਆਂ ਦੀ ਫੀਡ ਵਗੈਰਾ ਜਾਂ ਚਾਰਾ ਵਗੈਰਾ, ਜਿਹੜੇ ਅਚਾਰ, ਸਾਰਾ ਕੁਝ ਲੈ ਕੇ ਜਾ ਰਹੇ ਹੈ। ਤੇ ਮਾਨ ਹਵੇਲੀ ਢਾਬੇ ਵਾਲੇ ਕੁਲਵਿੰਦਰ ਸਿੰਘ ਮਾਨ ਜੀ ਆ ਜਿਹੜੇ, ਉਹਨਾਂ ਵੱਲੋਂ ਆਪਣੇ ਕੀਤੇ ਵਾਅਦੇ ਮੁਤਾਬਕ ਇੱਥੇ ਇਹਨਾਂ ਲੋਕਾਂ ਦੀ ਸੇਵਾ ਕੀਤੀ ਜਾ ਰਹੀ ਹੈ। ਜਿਸ ਕੁਦਰਤ ਨੇ ਪੰਜਾਬ ਦੇ ਵਿੱਚ ਹੜ੍ਹਾਂ ਦੀ ਤਬਾਹੀ ਮਚਾਈ, ਅੱਜ ਉਹੀ ਕੁਦਰਤ ਪੰਜਾਬੀਆਂ ਦੇ ਹੌਸਲੇ ਦੀ ਦਾਦ ਦੇ ਰਹੀ ਹੋਊਗੀ, ਕਿਉਂਕਿ ਪੰਜਾਬੀਆਂ ਨੇ ਇੰਨੇ ਹੌਸਲੇ ਦੇ ਨਾਲ ਇਸ ਤਬਾਹੀ ਦਾ ਸਾਹਮਣਾ ਕੀਤਾ ਹੈ। ਤੁਸੀਂ ਦੇਖ ਸਕਦੇ ਹੋ ਕਿ ਮੇਰੇ ਮਗਰ ਆ ਪਿੰਡ ਢੁੱਡੀਕੇ ਤੇ ਕਾਉਂਕੇ ਦੇ ਇਹ ਨੌਜਵਾਨ ਟਰੈਕਟਰ ਲੈ ਕੇ ਡੇਰਾ ਬਾਬਾ ਨਾਨਕ ਦੇ ਪਿੰਡਾਂ ਦੇ ਵਿੱਚ ਜਾ ਰਹੇ ਹੈ, ਜਿੱਥੇ ਇਹ ਉਹਨਾਂ ਲੋਕਾਂ ਦੀਆਂ ਜ਼ਮੀਨਾਂ ਪੱਧਰੀਆਂ ਕਰਨ ਵਾਸਤੇ ਜਾ ਰਹੇ ਹੈ ਜਿਹੜੇ ਹੜ੍ਹ ਦੀ ਤਬਾਹੀ ਦੇ ਵਿੱਚ ਆਏ ਹੈ। ਸੋ ਇਹ ਨੌਜਵਾਨ ਜੋ ਕਿ ਪਿੰਡ ਢੁੱਡੀਕੇ ਤੇ ਕੌਂਕਿਆਂ ਤੋਂ ਨੇ, ਪਿੰਡ ਢੁੱਡੀਕੇ ਤੇ ਕੌਂਕੇ ਦੇ ਸਰਪੰਚ ਸਾਹਿਬ ਵੀ ਇਹਨਾਂ ਦੇ ਨਾਲ ਨੇ ਜੋ ਕਿ ਅੱਗੇ ਲੰਘ ਚੁੱਕੇ ਆ। ਟੋਟਲ ਪੰਤਾਲੀ ਟਰੈਕਟਰ ਜਿਹੜੇ ਜਾ ਰਹੇ ਆ ਔਰ ਇੱਕ ਹਫ਼ਤੇ ਦੇ ਲਈ ਲਗਾਤਾਰ ਉੱਥੇ ਸੇਵਾ ਕਰਨ ਵਾਸਤੇ ਜਾ ਰਹੇ ਆ। ਆਪਾਂ ਇਹਨਾਂ ਨੌਜਵਾਨਾਂ ਦੇ ਨਾਲ ਗੱਲ ਕਰਾਂਗੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ ਆਪਣਾ?
ਵੀਰ ਮਨਦੀਪ ਸਿੰਘ ਜੀ ਵੀਰੇ।
ਮਨਦੀਪ ਸਿੰਘ।
ਹਾਂਜੀ।
ਕਿੰਨੇ ਦਿਨ ਲਾ ਕੇ ਆ ਰਹੇ ਹੋ
ਵੀਰੇ? ਹਫਤਾ ਲਾ ਕੇ ਆਵਾਂਗੇ ਇੱਕ ਹਾਂਜੀ।
ਹਫਤਾ। ਟੋਟਲ ਕਿੰਨੇ ਟਰੈਕਟਰ ਜਾ ਰਹੇ?
ਵੀਰੇ ਪੰਤਾਲੀ ਟਰੈਕਟਰ ਆ।
ਪੰਤਾਲੀ ਟਰੈਕਟਰ ਹੈ।
ਹਾਂਜੀ, ਢੁੱਡੀਕੇ ਤੇ ਕੌਂਕੇ।
ਕਿਹੜੇ ਪਿੰਡ ਦੇ ਵਿੱਚ ਜਾਣਾ ਤੁਸੀਂ ਉੱਥੇ?
ਉੱਥੇ ਬਾਬਾ ਡੇਰਾ ਨਾਨਕ ਦੇ ਜਾਣਾ ਜੀ। ਉੱਥੇ ਬਾਬਾ ਜੀ ਹੈਗੇ ਆ, ਉਹਨਾਂ ਨੇ ਗਾਂਹ ਸਾਨੂੰ ਜਿੱਥੇ ਜਾਣਗੇ ਉੱਥੇ ਜਾਵਾਂਗੇ।
ਅੱਛਾ, ਬਾਬਾ ਜੀ ਉੱਥੇ ਤੁਹਾਨੂੰ ਦੱਸਣਗੇ ਵੀ ਕਿਹੜੇ ਕਿਹੜੇ ਪਿੰਡਾਂ ਦੇ ਵਿੱਚ ਲੋੜ ਹੈਗੀ।
ਹਾਂਜੀ ਹਾਂਜੀ, ਜਿਹੜਾ ਬਾਬਾ ਜੀ ਦੱਸਣਗੇ ਅਸੀਂ ਉਹ ਪਿੰਡਾਂ 'ਚ ਜਾਵਾਂਗੇ।
ਇੱਕ ਵੀਰੇ ਮੈਂ ਨਿੱਜੀ ਸਵਾਲ ਕਰਨਾ ਹੈ, ਆਪਣੀਆਂ ਆਪਦੀਆਂ ਵੀ ਝੋਨੇ ਦੀਆਂ ਫਸਲਾਂ ਪੱਕੀਆਂ ਹੋਈਆਂ, ਤੁਸੀਂ ਉਹਨਾਂ ਨੂੰ ਰੱਬ ਆਸਰੇ ਛੱਡ ਕੇ ਆਪਦੇ ਭਰਾਵਾਂ ਦੀ ਮਦਦ ਕਰਨ ਵਾਸਤੇ।
ਕੋਈ ਨਹੀਂ
ਸਾਡਾ ਝੋਨਾ ਆਪਦਾ ਖੜਾ ਹਜੇ ਤੋਂ ਦੋ ਤਿੰਨ ਤਰੀਕ ਨੂੰ ਵੱਢਣ ਵਾਲਾ ਸੀ, ਉਹ ਆ ਕੇ ਵੱਢਣਾ।
ਅੱਛਾ, ਉਹ ਆ ਕੇ ਵੱਢੋਗੇ?
ਆ ਕੇ ਵੱਢਣਾ ਜੀ ਹਜੇ।
ਹੂੰ ਹੂੰ।
ਪਿਆ ਕੋਈ ਨਾ, ਬਾਬੇ ਤੇ ਹੀ ਆ ਸਾਰਾ ਕੁਝ, ਜੇ ਉੱਥੇ ਸਾਰਾ ਕੁਝ ਤੇ
ਉਹ ਜਿਹੜਾ ਉਹਨਾਂ ਦੀ ਇੰਨੀ ਤਬਾਹੀ ਹੋ ਗਈ ਤੇ ਆਪਾਂ ਤਾਂ ਫੇਰ ਪਰਮਾਤਮਾ ਨੇ ਹਨਾ, ਚੰਗੇ ਭਲੇ, ਹਾਂ।
ਪਰਮਾਤਮਾ ਨੇ ਚੰਗੇ ਭਲੇ ਆ,
ਸੋ ਬਹੁਤ ਵਧੀਆ ਗੱਲ ਹੈ ਜੀ, ਬਹੁਤ ਬਹੁਤ ਧੰਨਵਾਦ ਹੈ ਤੁਹਾਡਾ। ਮਾਨ ਸਾਹਿਬ, ਕੀ ਕਹਿਣਾ ਚਾਹੋਗੇ ਇਹਨਾਂ ਨੌਜਵਾਨਾਂ ਦੇ ਹੌਸਲੇ ਲਈ ਤੁਸੀਂ ਜੀ?
ਬਾਈ ਜੀ, ਮੈਂ ਪਹਿਲਾਂ ਵੀ ਕਿਹਾ ਸੀ, ਪੰਜਾਬ ਚੜ੍ਹਦੀ ਕਲਾ ਤੇ ਚੜ੍ਹਦੀ ਜੀ ਰਹੂਗਾ। ਸੋ ਗੰਦੀਆਂ ਸਰਕਾਰਾਂ, ਇਹਨਾਂ ਦੀਆਂ ਸਿਆਸਤਾਂ ਨਹੀਂ ਚੱਲਣੀਆਂ। ਸੋ ਪੰਜਾਬ ਨੂੰ ਅੱਜ ਲੋੜ ਆ ਇਕਜੁੱਟ ਹੋ ਕੇ ਰਹਿਣ ਦੀ। ਪੰਜਾਬ ਬਚੂਗਾ ਹੀ ਤਾਂ ਜੇ ਅਸੀਂ ਇੱਕ ਦੂਜੇ ਦਾ, ਪੰਜਾਬੀ ਪੰਜਾਬੀ ਦਾ ਸਾਥ ਦਊਗਾ। ਸੋ ਅਸੀਂ ਵੀ ਇਸ ਔਖੀ ਘੜੀ ਦੇ ਵਿੱਚ ਮਾਨ ਹਵੇਲੀ ਦੇ ਤੁਸੀਂ ਦੇਖ ਰਹੇ ਹੋ ਵੀ ਦਰਵਾਜ਼ੇ ਖੋਲੇ ਆ। ਸੋ ਜਿੰਨੇ ਵੀ ਟਰੈਕਟਰ ਟਰਾਲੀਆਂ ਇੱਥੋਂ ਆ ਰਹੇ ਆ, ਜਿੰਨੇ ਵੀ ਦੂਰ ਦਰਾਡੇ ਤੋਂ, ਸੋ ਸਾਰਿਆਂ ਨੂੰ ਫ੍ਰੀ ਰਹਿਣ ਦਾ ਪ੍ਰਬੰਧ ਕੀਤਾ, ਫ੍ਰੀ ਰੋਟੀ ਪਾਣੀ ਆ, ਜੋ ਮਰਜ਼ੀ ਖਾਓ ਇੱਥੇ। ਸੋ ਹੜ੍ਹ ਪੀੜਤਾਂ ਲਈ ਜਿਹੜਾ ਬੰਦਾ ਵੀ ਮਦਦ ਕਰਨ ਜਾ ਰਿਹਾ, ਸੋ ਅਸੀਂ ਇਹੀ ਉਹਨਾਂ ਦਾ ਧੰਨਵਾਦ ਕਰਦੇ ਹਾਂ, ਦਿਲੋਂ ਧੰਨਵਾਦ ਕਰਦੇ ਹਾਂ। ਸੋ ਬਾਹਰਲੀਆਂ ਸਟੇਟਾਂ ਦਾ ਵੀ ਜਿਨ੍ਹਾਂ ਨੇ ਆ ਕੇ ਪੰਜਾਬ ਦਾ ਔਖੇ ਵੇਲੇ ਸਾਥ ਦਿੱਤਾ, ਸੋ ਇਹੀ ਕਹਾਂਗੇ ਵੀ ਪ੍ਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਸੋ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਸੋ ਕੇ ਐਸ ਮਾਨ ਜੀ, ਜਿਨ੍ਹਾਂ ਨੇ ਐਲਾਨ ਕੀਤਾ ਸੀਗਾ ਕਿ ਜਿੰਨੇ ਵੀ ਹੜ੍ਹ ਪੀੜਤਾਂ ਦੀ ਮਦਦ ਲਈ ਲੋਕ ਜਾਣਗੇ, ਟਰੈਕਟਰ ਟਰਾਲੀਆਂ ਜਾਣਗੇ, ਉਹਨਾਂ ਸਾਰੇ ਲੋਕਾਂ ਦੇ ਲਈ ਇੱਥੇ ਜਿਹੜਾ ਫ੍ਰੀ ਲੰਗਰ ਪਾਣੀ ਤੇ ਚਾਹ ਪਾਣੀ ਦਾ ਪ੍ਰਬੰਧ ਜਿਹੜਾ ਮਾਨ ਹਵੇਲੀ ਢਾਬੇ ਵੱਲੋਂ ਕੀਤਾ ਜਾਊਗਾ। ਸੋ ਉਦੋਂ ਤੋਂ ਲੈ ਕੇ ਲਗਾਤਾਰ ਇਹ ਸੇਵਾ ਕਰਦੇ ਆ ਰਹੇ ਆ ਔਰ ਅੱਜ ਸਾਨੂੰ ਮੌਕਾ ਮਿਲਿਆ ਸੀ, ਕਿਸੇ ਕੰਮ ਕੋਟ ਈਸੇ ਖਾਂ ਜਾ ਰਹੇ ਸੀ ਤਾਂ ਇੱਥੇ ਵੇਖਿਆ ਕਿ ਇਹ ਸੇਵਾ ਕਰ ਰਹੇ ਸੀਗੇ ਉਹਨਾਂ ਲੋਕਾਂ ਦੀ, ਹੜ੍ਹ ਪੀੜਤ ਪੀੜਤਾਂ ਦੀ ਮਦਦ ਲਈ ਜੋ ਜਾ ਰਹੇ ਨੇ। ਸੋ ਸਾਨੂੰ ਇਹ ਕਵਰ ਕਰਨ ਦਾ ਮੌਕਾ ਮਿਲਿਆ। ਸੋ ਇਹਨਾਂ ਦੇ ਸਾਥੀ ਕਾਫੀ ਅੱਗੇ ਲੰਘ ਗਏ, ਅਸੀਂ ਇਹਨਾਂ ਨੂੰ ਜ਼ਿਆਦਾ ਲੇਟ ਨਹੀਂ ਕਰਾਂਗੇ। ਬਹੁਤ ਬਹੁਤ ਧੰਨਵਾਦ ਵੀਰ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਚੜ੍ਹਦੀ ਕਲਾ, ਚੜ੍ਹਦੀ ਕਲਾ ਜੀ।
ਤੁਸੀਂ ਖਾ ਲਿਆ ਵੀਰੇ ਰੋਟੀ ਪਾਣੀ?
ਹਾਂਜੀ।
ਓਕੇ ਬਾਈ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ। ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ ਤੁਹਾਨੂੰ।